ਧੰਨਵਾਦ। ਇਹ ਰਾਜੇ ਆਈ ਸੰਗਤ ਦਾ ਧੰਨਵਾਦ ਕਰਦੇ ਹਾਂ ਦਿਲੋਂ। ਕਿੱਡੀ ਕਿੱਡੀ ਦੂਰੋਂ, ਬਠਿੰਡੇ ਤੋਂ, ਮਾਨਸਾ ਤੋਂ, ਚਾਰੇ ਕੋਨਿਆਂ ਤੋਂ, ਚਾਰੇ ਦਿਸ਼ਾ ਤੋਂ ਆਈ ਸੰਗਤ ਦਾ ਧੰਨਵਾਦ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪਰ ਘੋੜੇ ਪਾਲ ਕੇ ਪੁੱਤਾਂ ਵਾਂਗੂ ਤੋਰਨੇ ਬੜੇ ਔਖੇ ਆ। ਪੁੱਤਾਂ ਵਾਂਗੂ ਪਾਲਿਆ, ਪੁੱਤਾਂ ਵਾਂਗੂ ਖਵਾਇਆ ਤੇ ਦੋ ਪੁੱਤ ਤਾਂ ਵਿਦੇਸ਼ਾਂ ਦੇ ਵਿੱਚ ਸੀ। ਫਤਿਹ ਜੰਗ ਮੇਰਾ ਮੇਰੇ ਕੋਲ ਰਹਿੰਦਾ ਸੀ, ਮੇਰਾ ਪੁੱਤ, ਮੇਰਾ ਖਿਲੌਣਾ ਮੈਨੂੰ ਪਰਮੇਸ਼ਰ ਨੇ ਦਿੱਤਾ ਖੇਲਣ ਵਾਸਤੇ, ਮੈਂ ਉਹਦੇ ਨਾਲ ਖੇਡਦਾ ਸੀ। ਪਰ ਜਦੋਂ ਖਿਲੌਣਾ ਖੋਹਿਆ, ਧਰਤੀ ਤੇ ਅਸਮਾਨ ਗੂੰਜਿਆ ਉਦੋਂ। ਇਹ ਬਾਬਾ ਜੀ ਨੂੰ ਪਤਾ ਸਾਰਾ। ਜਦੋਂ ਘੋੜਾ ਦਫਨਾਇਆ ਅਸੀਂ, ਘੋੜਾ ਦਫਨਾਉਣ ਦੇ ਨਾਲ ਹੀ ਜਦੋਂ ਬਾਬਾ ਜੀ ਨੇ ਜੈਕਾਰਾ ਛੱਡਿਆ, ਇਹ ਸਾਡਾ ਨਗਰ ਗਵਾਹ ਇਸ ਗੱਲ ਦਾ ਵੀ ਜਿਹੜੇ ਘੋੜਿਆਂ ਨੇ ਜਦੋਂ ਬੋਲੇ ਸੋ ਨਿਹਾਲ ਦਾ ਜੈਕਾਰਾ ਛੱਡਿਆ ਨਾ, ਤੇ ਉਸ ਟਾਈਮ ਘੋੜਿਆਂ ਨੇ ਧਰਤੀ ਤੇ ਅਸਮਾਨ ਗੂੰਜਤਾ ਫੜ ਕੇ ਇੰਨੀ ਆਵਾਜ਼ ਦਿੱਤੀ, ਪਬਲਿਕ ਹੈਰਾਨ ਹੋ ਗਈ ਵੀ ਯਾਰ ਘੋੜੇ ਵੀ ਐਂ ਬੋਲਦੇ ਹੁੰਦੇ ਆ ਕਿਤੇ। ਐ ਨਹੀਂ, ਜਿੰਨੇ ਜਾਨਵਰ ਸੀ ਮੇਰੇ ਕੋਲ, ਸਾਰੇ ਮੇਰੇ ਜਾਨਵਰਾਂ ਨੇ ਉਹਦਾ ਜਵਾਬ ਦਿੱਤਾ। ਉਹਦੀ ਮਾਂ ਦੇ ਅੱਥਰੂ ਡਿੱਗਦੇ ਦੇਖੇ ਪਬਲਿਕ ਨੇ। ਮੈਂ ਨਹੀਂ ਕਹਿੰਦਾ, ਇਹਦਾ ਮੈਂ ਗਵਾਹ ਨਹੀਂ ਹੈਗਾ, ਪਬਲਿਕ ਗਵਾਹ ਗਾ। ਜਦੋਂ ਮੈਂ ਕਿਹਾ ਉਹਨੂੰ, ਇਹਦੀ ਮਾਂ ਨੂੰ, ਯਾਰਾ ਨੂੰ, ਮੈਂ ਕਿਹਾ, "ਯਾਰਾ, ਕਰ ਲਾ ਦਰਸ਼ਨ ਆਪਦੇ ਪੁੱਤ ਦੇ, ਕਰ ਲਾ ਦਰਸ਼ਨ ਆਪਦੇ ਪੁੱਤ ਦੇ।" ਜਦੋਂ ਉਹਨੇ ਦਰਸ਼ਨ ਕਰੇ ਨਾ ਕਿਤੇ ਸੁੰਘ ਕੇ, ਫਿਰ ਉਹਦੇ ਅੱਖਾਂ 'ਚੋਂ ਅੱਥਰੂ ਡਿੱਗਦੇ। ਇਹ ਪਬਲਿਕ ਗਵਾਹ, ਸਾਡੀ ਪਬਲਿਕ ਨੇ ਦੇਖੇ ਆ, ਮੈਂ ਨਹੀਂ ਗਵਾਹ, ਪਬਲਿਕ ਗਵਾਹ। ਆਈ ਸੰਗਤ ਦਾ ਧੰਨਵਾਦ ਦਿਲੋਂ ਬਹੁਤ। ਪਰ ਪੁੱਤਾਂ ਵਾਂਗੂ ਪਾਲ ਕੇ ਤੋਰਨੇ ਬੜੇ ਔਖੇ ਆ। ਰੋਜ਼ 8-8, 9-9 ਕਿਲੋਮੀਟਰ। ਮੈਂ ਕਹਿਣਾ ਯਾਰ ਮੈਂ ਬੁੜ੍ਹਾ ਹੀ ਨਹੀਂ ਹੁੰਦਾ, ਮੈਂ ਖੁਦ ਕਹਿਣਾ ਮੈਂ ਬੁੜ੍ਹਾ ਨਹੀਂ ਹੁੰਦਾ। ਜਦੋਂ ਮੈਂ ਘੋੜਾ ਕੱਢਣਾ ਬਾਹਰ, ਮੈਂ ਕਹਿਣਾ ਮੈਂ ਤਾਂ ਜਵਾਨ ਆ, ਮੇਰੇ ਤੇ ਦੁਬਾਰਾ ਜਵਾਨੀ ਆ ਗਈ। ਕਿਉਂ? ਜਦੋਂ 8-9 ਕਿਲੋਮੀਟਰ ਸੈਰ ਘੋੜੇ ਦੀ ਹੋਣੀ, ਨਾਲ ਹੀ ਮੇਰੀ ਹੋਣੀ। ਜਦੋਂ ਆਉਣਾ, ਮੇਰੀ ਸਰਦਾਰਨੀ ਨੇ ਮੈਨੂੰ ਕੁਰਸੀ ਡਾਹ ਦੇਣੀ ਵੀ ਤੂੰ ਬਹਿ ਜਾ, ਭਿੱਜਿਆ ਪਿਆ ਗਰਮੀ ਨਾਲ। ਘੋੜੇ ਦੀ ਨਾਲ ਮਾਲਸ਼ ਕਰਨੀ। ਦੋ ਨੌਕਰ ਸੀਗੇ, ਉਹਨਾਂ ਨੂੰ ਕਹਿਣਾ, "ਪੁੱਤ ਇਹਦੀ ਮਾਲਸ਼ ਕਰੋ।" ਮਾਲਸ਼ ਕਰਨ ਤੋਂ ਬਾਅਦ ਉਹਨੂੰ ਦਾਣਾ ਪਾਣੀ। ਪੁੱਤਾਂ ਵਾਂਗੂ ਪਾਲਿਆ। ਜਦੋਂ ਵੀ ਮੇਰੀ ਸਭ ਤੋਂ ਵੱਡਾ ਸਹਿਯੋਗ ਮੇਰੇ ਘਰੋਂ ਆ। ਕਿਉਂ? ਜਦੋਂ ਉਹਨੇ ਗਾਈਆਂ ਮੱਝਾਂ ਚੋਣੀਆਂ, ਇੱਕ ਇੱਕ ਗਾਂ ਦਾ ਦੁੱਧ ਉਹਦੇ ਮੂਹਰੇ ਕਰ ਦਿੰਦੀ ਸੀ। ਐਡੀ ਛੇਤੀ ਐਡਾ ਬੱਚਾ ਤਿਆਰ ਕਰਨਾ, 37-38 ਮਹੀਨੇ ਦਾ, 65 ਪਲੱਸ ਤੋਂ ਬਾਹਰ ਬਣਾਉਣਾ ਔਰ ਇੰਨਾ ਸੁੰਦਰਤਾ ਬਣਾਉਣੀ ਬੜੀ ਔਖੀ ਹੈ। ਪਰ 38 ਮਹੀਨੇ ਦਾ।
ਕਹਿੰਦੇ ਤੁਸੀਂ ਕਹਿੰਦੇ ਤੁਸੀਂ ਆਪਣੇ ਪੋਤੇ ਦਾ ਨਾਮ ਵੀ ਫਤਿਹ ਜੰਗ ਹੀ
ਫਤਿਹ ਜੰਗ, ਹਾਂਜੀ। ਜਦੋਂ ਇਸ ਘੋੜੇ ਨੇ ਸਵਾਸ ਛੱਡੇ ਇੱਥੇ, ਅਸੀਂ ਹਜੇ ਅੰਦਰ ਹੀ ਹਾਏ ਕਰਲਾਪ ਕਰਦੇ ਕਰਦੇ, ਵਾਹਿਗੁਰੂ ਦਾਤਾ ਸਾਹਿਬ ਬਖਸ਼ੀਂ। ਉਧਰੋਂ ਫੋਨ ਆਇਆ, "ਸਰਦਾਰ ਜੀ ਤੈਨੂੰ ਵਧਾਈਆਂ, ਘੋੜਾ ਸਾਂਭ, ਤਕੜਾ ਹੋ ਕੇ, ਕੁਛ ਨਹੀਂ ਹੋਇਆ ਹਜੇ ਡੁੱਲ੍ਹੇ ਬੇਰਾਂ ਦਾ, ਡਾਕਟਰ ਬੁਲਾ, ਘੋੜੇ ਨੂੰ ਤਿਆਰੀ ਕਰ, ਘੋੜਾ ਸਾਂਭੋ।" ਮੈਂ ਕਿਹਾ ਘੋੜਾ ਤਾਂ ਸਵਾਸ ਛੱਡ ਗਿਆ, ਨਾਲ ਹੀ ਨਿਕਲ ਗਿਆ ਮੂੰਹ ਚੋਂ, ਇਹਦਾ ਨਾਂ ਫਤਿਹ ਜੰਗ ਰੱਖ ਦੋ, ਇਹਦਾ ਨਾਂ ਫਤਿਹ ਜੰਗ ਰੱਖ ਦੋ। ਉਦੋਂ ਬਾਅਦ ਕੁਛ ਨਹੀਂ ਹੋਇਆ। ਵਾਹਿਗੁਰੂ। ਆਈ ਸੰਗਤ ਦਾ ਧੰਨਵਾਦ, ਚੈਨਲ ਵਾਲਿਆਂ ਦਾ ਧੰਨਵਾਦ, ਮੇਰੇ ਵੀਰਾਂ ਦਾ।
ਤੀਜੀ ਪੀੜ੍ਹੀ ਸੀ?
ਉਹ ਘੋੜੇ ਦਾ ਸਾਡੀ ਜੱਦੀ ਪੁਸ਼ਤੀ ਪਾਕਿਸਤਾਨ ਚੋਂ ਨਾਲ ਆਇਆ, ਚੌਥੀ ਪੰਜਵੀਂ ਪੀੜ੍ਹੀ 'ਚ ਘੋੜੇ ਨੇ। ਸਾਡੇ ਉਹ ਬਜ਼ੁਰਗ ਸੀ ਜਿਨ੍ਹਾਂ ਨੇ ਗੱਡੀ ਦੀ ਲਾਈਨਾਂ ਤੇ ਘੋੜੇ ਤੋਰੇ ਹੋਏ ਆ। ਉਹ ਬਲੱਡ ਦੇ ਵਿੱਚੋਂ ਮੇਰਾ ਬਲੱਡ ਆ। ਗਾਹਾਂ ਜਿਹੜਾ ਮੇਰਾ ਬਲੱਡ ਆ, ਮਨਲੋਚਨ ਤੇ ਗੁਰਕਵਾਲ, ਮਨਲੋਚਨ USA, Gurkawal Australia. ਉਹ ਹੋ ਸਕਦਾ ਉਸ ਧਰਤੀ ਦੇ ਵਿੱਚੋਂ 5-4 ਸਾਲ ਰਹਿ ਕੇ ਇੱਥੇ ਹੀ ਉਹਨਾਂ ਦਾ ਬਸ, ਉਹ ਵੀ, ਉਹ ਮੇਰੇ ਨਾਲ ਵੀ ਬਲੱਡ ਖਰਾਬ ਆ ਘੋੜਿਆਂ ਨੂੰ ਸਾਂਭਣ ਤੇ ਸੰਭਾਲ ਵਿੱਚ। ਸਾਰੀ ਦਿਹਾੜੀ ਕੈਮਰੇ ਦੇਖੀ ਜਾਂਦੇ, ਡੈਡੀ ਆਹ ਕਰ ਲਾ, ਡੈਡੀ ਇਹਨਾਂ ਨੂੰ ਆਹ ਕਰ ਲਾ, ਡੈਡੀ ਇਹਨਾਂ ਨੂੰ ਆਹ ਕਰ ਲਾ।
ਕਹਿੰਦੇ ਬਹੁਤ ਸਾਰੇ ਲੋਕਾਂ ਨੇ ਤੁਹਾਨੂੰ ਆਫਰਾਂ ਦਿੱਤੀਆਂ ਸੀ ਇਹਦੇ ਵਾਸਤੇ।
ਨਹੀਂ, ਨਹੀਂ ਰਾਜੇ, ਨਾ, ਆਫਰ ਅਸੀਂ ਲਈ ਨਹੀਂ। ਜਦੋਂ ਮੈਂ ਮੁਕਤਸਰ ਦੀ ਧਰਤੀ ਤੇ ਕਿਹਾ, ਦਸਵੇਂ ਪਾਤਸ਼ਾਹ ਦੀ ਧਰਤੀ ਤੇ, ਵੀ ਕਮਾਨ ਚੋਂ ਨਿਕਲਿਆ ਤੀਰ ਵਾਪਸ ਨਹੀਂ ਆਉਣਾ, ਜੇ ਅਸੀਂ ਇਹ ਘੋੜੇ ਵੇਚ ਤੇ ਸਾਡੇ ਕੋਲ ਵਾਪਸ ਨਹੀਂ ਆਉਣੇ। ਇਦੂੰ ਪਰੇ ਮੈਂ ਦੱਸੋ ਕੀ ਕਹਿ ਦਿਆਂ? ਚਾਹੇ ਮੇਰੇ ਕੋਲ ਕੋਈ ਆ ਜੇ, ਘਰਾਣੇ ਘਰ ਆ ਜਾਣ, ਚਾਹੇ ਕੋਈ ਆ ਜਾਵੇ, ਮੇਰਾ ਮਨ ਨਹੀਂ। ਅਸੀਂ ਸੰਤੋਸ਼ ਹਾਂ ਘੋੜਿਆਂ ਦੇ ਵਿੱਚ। ਮੇਰੀ ਘੋੜਿਆਂ ਨੇ, ਦਸਵੇਂ ਪਾਤਸ਼ਾਹ ਨੇ ਮੈਨੂੰ ਜੌਬ ਦਿੱਤੀ ਆ, ਛੇਵੇਂ ਪਾਤਸ਼ਾਹ ਨੇ ਮੈਨੂੰ ਜੌਬ ਦਿੱਤੀ ਆ ਘੋੜੇ ਸਾਂਭਣ ਦੀ। ਮੈਂ ਘੋੜੇ ਸਾਂਭਦਾ।
ਇੱਕ ਇਹ ਵੀ ਗੱਲ ਹੈ, ਕਹਿੰਦੇ ਜਦੋਂ ਵੀ ਤੁਸੀਂ ਕਿਤੇ ਲੈ ਕੇ ਜਾਂਦੇ ਸੀ, ਵੀ ਅਕਸਰ ਦੇਖਿਆ ਜਾਂਦਾ ਵੀ ਘੋੜਿਆਂ ਨੂੰ ਨਾ ਜੇ ਕਿਤੇ ਚੜ੍ਹਾਉਣਾ ਹੋਵੇ, ਛੋਟੇ ਹਾਥੀ ਤੇ ਚੜ੍ਹਾਉਣਾ, ਬੜਾ ਔਖਾ ਕਰਦੇ ਨੇ।
ਨਾ ਜੀ ਨਾ, ਨਾ ਜੀ ਨਾ, ਉਹ ਤਾਂ ਇੱਕ ਜਦੋਂ ਐਂਬੂਲੈਂਸ ਦੇਖ ਲੈਂਦਾ ਸੀ, ਜਦੋਂ ਉਹਨੇ ਐਂਬੂਲੈਂਸ ਦੇਖ ਲੈਣੀ, ਮੈਂ ਕਹਿਣਾ, "ਫਤਿਹ, ਆ ਜਾ ਪੁੱਤ, ਚੱਲੀਏ।"
ਫਤਿਹ ਜੰਗ ਨੇ ਕਦੇ ਔਖਾ ਨਹੀਂ ਕੀਤਾ।
ਬਸ ਉਸ ਟਾਈਮ ਉਹਨੂੰ ਛੱਡ ਦੇਣਾ, ਉਹਨੇ ਗੱਡੀ ਜਾ ਖੜ੍ਹਨਾ।
ਬਾਪੂ ਜੀ, ਹੁਣ ਤੱਕ ਹੁਣ ਤੱਕ ਕਿੰਨੇ ਕੁ ਕੰਪੀਟੀਸ਼ਨ ਤੇ ਲੈ ਕੇ ਗਏ ਸੀ ਤੇ ਕਿੰਨੇ
ਪੁੱਤਾਂ ਵਾਂਗੂ ਲਿਜਾਂਦੇ ਸੀ। ਰਾਜੇ, ਕੋਈ ਕੰਪੀਟੀਸ਼ਨ 'ਚ ਲੱਗੇ, ਵੈਸੇ ਪਬਲਿਕ ਨੇ ਉਹਨੂੰ ਕੰਪੀਟੀਸ਼ਨ ਦਿੱਤਾ ਸੀ। ਉਹ ਨਹੀਂ ਸੀ ਕਿਸੇ ਕੋਲ ਜਾਂਦਾ, ਪਬਲਿਕ ਦੂਰੋਂ ਦੂਰੋਂ ਉਹਨੂੰ ਦੇਖਣ ਆਉਂਦੀ ਸੀ, ਰੋਜ਼ ਪੰਜ ਸੱਤ ਗੱਡੀਆਂ ਦੇਖਣ ਆਉਣੀਆਂ।
ਕਹਿੰਦੇ ਮੇਲਿਆਂ ਦੀ ਸ਼ਾਨ, ਜਗਰਾਉਂ ਮੰਡੀ ਦੀ ਵੀ
ਉਹ ਤਾਂ ਸ਼ਾਨ ਸੀ। ਦੇਖੋ ਰਾਜੇ, ਤੁਹਾਨੂੰ ਪਤਾ ਹੀ ਆ, ਪਬਲਿਕ ਨੂੰ ਪਤਾ, ਹੁਣ ਮੈਨੂੰ ਕੀ ਪਤਾ। ਪਬਲਿਕ ਕਹਿੰਦੀ ਆ ਸ਼ਾਨ, ਮੈਂ ਤਾਂ ਕਹਿੰਦਾ ਨਹੀਂ।
ਬਾਪੂ, ਅਖੀਰ ਜਦੋਂ
ਆਹ ਪਬਲਿਕ ਖੜ੍ਹੀ ਆ, ਸਾਰੇ ਸਾਡੇ ਘੋੜਾ ਪ੍ਰੇਮੀ ਖੜ੍ਹੇ ਆ, ਜਿੰਨੇ ਸਾਡੇ ਬਾਪੂ ਰਾਜ ਰਾਜੇਆਣਾ, ਕਿਹਦਾ ਕਿਹਦਾ ਨਾਂ ਲੈ ਲਿਆ, ਕਿੰਨੇ ਘੋੜਿਆਂ ਵਾਲੇ ਮੇਰੇ ਪ੍ਰੇਮੀ ਖੜ੍ਹੇ ਆ, ਕਿਹਦਾ ਕਿਹਦਾ ਮੈਂ ਨਾਂ ਲੈ ਦਿਆਂ। ਮੈਥੋਂ ਜੇ ਨਾਂ ਲੈਣ ਲੱਗਾ ਤਾਂ ਹੋ ਸਕਦਾ ਤੁਹਾਨੂੰ ਮੇਰੇ ਕੋਲੇ ਇੱਕ ਦਿਨ ਇੱਕ ਰਾਤ ਲੱਗ ਸਕਦੀ ਹੈ, ਜਿਵੇਂ ਘੋੜੇ ਵਾਲੇ ਦਾ ਨਾਂ ਲੈਣ ਲੱਗਾ।
ਜਦੋਂ ਤੁਸੀਂ ਅੰਤਿਮ ਅਰਦਾਸ ਰੱਖੀ ਤਾਂ ਲੋਕਾਂ ਦਾ ਕੀ ਕਹਿਣਾ ਸੀ ਇਸ ਬਾਰੇ?
ਉਹ ਜੀ ਛੱਡੋ, ਅਸੀਂ ਕਾਹਨੂੰ ਕੋਈ ਮੂੰਹ ਚੋਂ ਮਾੜਾ ਚੰਗਾ ਕਹਿਣਾ, ਕਹਿਣ ਵਾਲਿਆਂ ਨੂੰ ਕਹੀ ਜਾਓ। ਅਸੀਂ ਸਾਡਾ ਤੀਜਾ ਪੁੱਤ ਸੀ, ਜੋ ਅਸੀਂ ਚਾਹਿਆ ਆਪਦਾ ਕਰਤਾ। ਆਹ ਸੰਗਤ ਦਾ ਇਕੱਠ ਤੁਹਾਨੂੰ ਦੱਸ ਹੀ ਰਿਹਾ, ਠਾਠਾਂ ਮਾਰਦਾ ਇਕੱਠ ਜਿਹੜਾ ਸੰਗਤ ਦਾ।
ਅੱਛਾ, ਇਹ ਜ਼ਰੂਰ ਦੱਸਿਓ ਵੀ ਫਤਿਹ ਜੰਗ ਕੀ ਬਿਮਾਰ ਸੀ, ਕਿੱਦਾਂ?
ਨਹੀਂ ਜੀ, ਬਿਮਾਰ ਹੀ ਸੀ।
ਬਿਮਾਰ ਸੀ?
ਬਸ ਬਿਮਾਰ ਸੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕੀ ਫਤਿਹ। ਜੇ ਤੁਸੀਂ ਚੈਨਲ ਇਹ ਤੁਸੀਂ ਘੱਟ ਤੋਂ ਘੱਟ ਵੀ ਤੁਹਾਨੂੰ ਮੇਰੇ ਕੋਲੇ ਇੱਕ ਦਿਨ ਇੱਕ ਰਾਤ ਲੱਗ ਸਕਦੀ ਆ, ਤੁਹਾਨੂੰ ਇੰਨੇ ਘੋੜੇ ਪ੍ਰੇਮੀਆਂ ਦਾ ਨਾਂ ਲਿਖ ਸਕਦਾ ਮੈਂ।
ਇਹ ਤਾਂ ਗੱਲ ਇਹਨਾਂ ਨੂੰ ਪਹਿਲਾਂ ਮੈਂ ਦੱਸੀ ਆ, ਪਹਿਲਾਂ ਹੀ ਦੱਸੀ।
ਮਹਾਰਾਜ, ਇਹ ਤਾਂ ਬਹੁਤ ਸਾਡੇ ਤਾਂ ਸਾਰੇ ਬਾਪੂ ਰਾਜੇ ਵਰਗੇ, ਬਿੱਟੂ ਪਮਾਲ ਬਾਈ ਹੋਣੀ, ਪਤਾ ਨਹੀਂ ਕਿੱਥੇ ਕਿੱਥੇ ਦੀ ਸੰਗਤ, ਹੁਣ ਮੈਂ ਕਿਹਦਾ ਨਾਂ ਲੈ ਦਿਆਂ। ਡਿਪਰੈਸ਼ਨ ਚ ਆ, ਜੇ ਹੋ ਸਕਦਾ ਤੰਦਰੁਸਤ ਹੁੰਦਾ, ਸਭੇ ਦਬਾ ਦਬ ਲੈ ਦਿੰਦਾ, ਪਰ ਨਹੀਂ। ਵਾਹਿਗੁਰੂ, ਵਾਹਿਗੁਰੂ।
ਠੀਕ ਹੈ।